ਹੁਣ ਆਹ ਕੇਸ ਗਲਤ ਹੋ ਜਾਣਾ।
ਇੱਥੇ ਸਰ ਮਾਰਕਾ ਨਹੀਂ ਹੁੰਦਾ ਜੀ, ਸਾਫ ਆ ਪਲੇਨ।
ਟਰੱਕ ਉਧਰ ਖੜਾ ਕੀਤਾ ਹੋਊਗਾ।
ਨਹੀਂ, ਪਰ ਇਹ ਜਿਹੜਾ ਹੈ ਇਹ ਕਿਸੇ ਨਾ ਕਿਸੇ ਚੀਜ਼ ਵਾਸਤੇ ਯੂਜ਼ ਹੋਣਾ ਵਾ, ਸਪੈਸ਼ਲੀ ਮੇਡ ਆ ਪਰ।
ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਨਵਾਂਸ਼ਹਿਰ ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰ ਰਹੀ ਹੈ। ਜਿੱਥੇ ਡਿਮਾਂਡ ਸਾਈਡ ਨੂੰ ਘੱਟ ਕਰਨ ਲਈ ਲਗਾਤਾਰ ਅਵੇਅਰਨੈਸ ਪ੍ਰੋਗਰਾਮ ਕੀਤੇ ਜਾ ਰਹੇ ਨੇ, ਉੱਥੇ ਹੀ ਸਪਲਾਈ ਚੇਨ ਨੂੰ ਤੋੜਨ ਲਈ ਅਸੀਂ ਐਨਡੀਪੀਐਸ ਦੀ ਪਰਚੇ ਵੀ ਰਜਿਸਟਰ ਕਰ ਰਹੇ ਹਾਂ ਤੇ ਕਾਫੀ ਰਿਕਵਰੀ ਵੀ ਕਰ ਰਹੇ ਹਾਂ। ਉਸੇ ਲੜੀ ਦੇ ਵਿੱਚ ਸਾਡੀ ਟੀਮ, ਜਿਹਦੇ ਵਿੱਚ S P investigation, D S P Nawanshahr, D S P investigation ਤੇ ਇੰਚਾਰਜ ਸੀਆਈਏ, ਇਹਨਾਂ ਦੀ ਟੀਮ ਨੇ ਇੱਕ ਟਰੱਕ ਤੋਂ ਭਾਰੀ ਰਿਕਵਰੀ ਕੀਤੀ ਹੈ। ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਦਸ ਕੁਇੰਟਲ ਇੱਕ ਹਜ਼ਾਰ ਕੇਜੀ ਪੋਪੀ ਹਸਕ ਬਰਾਮਦ ਕੀਤੀ ਹੈ। ਜਦੋਂ ਸੀਆਈਏ ਇੰਚਾਰਜ ਦੀ ਟੀਮ ਨੇ ਪਿੰਡ ਹਸਰੋ ਤੋਂ ਧਰਮਕੋਟ ਲਿੰਕ ਰੋਡ ਤੇ ਇੱਕ ਟਰੱਕ ਨੂੰ ਕਾਬੂ ਕੀਤਾ, ਇਹਦੇ ਵਿੱਚੋਂ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ, ਤਾਂ ਗੁਰਮਿੰਦਰ ਭਾਟੀਆ ਤੇ ਦੂਜਾ ਸ਼ਿੰਗਾਰਾ ਸਿੰਘ, ਇਹ ਦੋਵੇਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ। ਤਾਂ ਉੱਥੇ ਡੀਐਸਪੀ ਨਵਾਂਸ਼ਹਿਰ ਨੇ ਮੌਕੇ ਤੇ ਆ ਕੇ ਜਿਹੜੀ ਇਹ ਬਰਾਮਦਗੀ ਕਰਾਈ ਹੈ, ਟੋਟਲ ਜਿਹੜੀ ਇੱਕ ਹਜ਼ਾਰ ਕੇਜੀ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੀ ਪੁੱਛਗਿੱਛ ਵੀ ਕਰ ਰਹੇ ਹੈਗੇ ਹਾਂ ਤੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਹੈਗੇ ਆ, ਉਹ ਵੀ ਐਸਟੈਬਲਿਸ਼ ਕਰ ਰਹੇ ਹਾਂ। ਜੋ ਹੁਣ ਤੱਕ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਪਿੱਛੋਂ ਰਾਜਸਥਾਨ ਤੋਂ ਜਿਹੜਾ ਹੈਗਾ ਇਹ ਪੋਪੀ ਹਸਕ ਲੈ ਕੇ ਆ ਰਹੇ ਸੀ ਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ, ਉਹ ਸਾਰਾ ਵੀ ਅਸੀਂ ਪੁੱਛਗਿੱਛ ਦੇ ਵਿੱਚ ਲੈ ਕੇ ਆਵਾਂਗੇ।
ਪਹਿਲੇ ਵੀ ਕੋਈ ਲਿਆ ਕਿ ਫਸਟ ਟਾਈਮ ਲਿਆ?
ਇਹ ਜਿਹੜਾ ਇਹਨਾਂ ਤੇ ਹੁਣ ਤੱਕ ਸਾਡੀ ਜਾਂਚ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਹਜੇ ਤੱਕ ਕੋਈ ਪਰਚਾ ਨਹੀਂ ਹੈ। ਇਹਦੇ ਵਿੱਚ ਇੱਕ ਦੋਸ਼ੀ ਹੋਰ ਹੈ ਜਿਹਦਾ ਨਾਮ ਸਾਹਮਣੇ ਆਇਆ, ਜਿਨ੍ਹਾਂ ਨੇ ਇਹਨੂੰ ਕਿਹਾ ਸੀਗਾ ਇਹ ਪੋਪੀ ਹਸਕ ਲਿਆਉਣ ਲਈ, ਉਹਦਾ ਨਾਮ ਦਵਿੰਦਰ ਕੁਮਾਰ ਉਰਫ ਲਾਲਾ ਹੈ ਤੇ ਉਹ ਸਲੋ ਰੋਡ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ ਤੇ ਉਹ ਵੀ ਅਕਿਊਜ਼ ਨਾਮਜ਼ਦ ਕਰ ਲਿਆ ਸੀ ਐਫ I R ਦੇ ਵਿੱਚ ਤੇ ਉਹਨੂੰ ਵੀ ਫੜ ਕੇ ਉਸ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ।
ਦਵਿੰਦਰ ਕੁਮਾਰ ਦੀ ਸਰ ਹੋਈ ਦਵਿੰਦਰ ਕੁਮਾਰ ਦੀ?
ਨਹੀਂ, ਦਵਿੰਦਰ ਕੁਮਾਰ ਹਜੇ ਅਰੈਸਟ ਨਹੀਂ ਹੋਇਆ ਤੇ ਉਹਨੂੰ ਨਾਮਜ਼ਦ ਅਸੀਂ ਅਕਿਊਜ਼ਡ ਜਿਹੜਾ ਹੈਗਾ ਅਸੀਂ ਦੋਸ਼ੀ ਰੱਖਿਆ ਆਪਣੇ ਮੁਕੱਦਮੇ 'ਚ, ਉਹਨੂੰ ਵੀ ਜਲਦ ਤੋਂ ਜਲਦ ਅਰੈਸਟ ਕਰ ਲਿਆ।
ਸਰ, ਦੱਸਿਆ ਜਾ ਰਿਹਾ ਬੋਰੀਆਂ ਸਾਰੀਆਂ ਸੀਲ ਸੀਗੀਆਂ, ਬੰਦ ਸੀ ਤੇ ਮਾਰਕਾ ਕਿਹੜਾ ਸੀਗਾ ਜੀ? ਬੋਰੀਆਂ ਤੇ ਵੀ ਮਾਰਕਾ ਸੀ?
ਉਹ ਡਿਟੇਲ ਹੈ ਜੀ, ਉਹ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਾਂਗੇ ਬਾਅਦ ਦੇ ਵਿੱਚ, ਬਟ ਇੱਕ ਜਿਹੜੀ ਹੁਣ ਤੱਕ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰਤਾ ਹੈ ਤੇ ਇਹਨਾਂ ਦਾ ਉਹਦੇ ਵਿੱਚ ਜੋ ਵੀ ਰਿਮਾਂਡ ਮਿਲਦਾ, ਉਸ ਤੋਂ ਬਾਅਦ ਪੁੱਛਗਿੱਛ ਕਰਕੇ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਅਰੇ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਜੋ ਅਸੀਂ ਇੱਕ ਪੁੱਛਗਿੱਛ ਕੀਤੀ ਹੈ, ਇਹ ਪਹਿਲਾਂ ਵੀ ਜਿਹੜਾ ਹੈਗਾ ਉੱਥੋਂ ਲੈ ਕੇ ਆਉਂਦੇ ਰਹੇ ਨੇ, ਬਟ ਕਿੰਨੀ ਵਾਰੀ ਲੈ ਕੇ ਆਏ ਹੈ, ਉੱਤੇ ਕਿੰਨੇ ਟਾਈਮ ਤੋਂ ਕਰ ਰਹੇ ਆ, ਉਹ ਸਾਰਾ ਡਿਟੇਲ ਹਜੇ ਅਸੀਂ ਲੈਣੀ ਹੈ।
ਆਲਰੇਡੀ ਪਹਿਲਾਂ ਕਰਦੇ ਸੀ ਕੰਮ ਇਹ?
ਮਾਲ ਕਿਹਨੂੰ ਦੇਣਾ ਸੀ?
ਇਹ ਜਿੱਥੋਂ ਲੈ ਕੇ ਆਏ ਰਾਜਸਥਾਨ ਤੋਂ, ਬਟ ਇਹ ਜਿਹੜਾ ਦਵਿੰਦਰ ਹੈ ਉਹਨੇ ਹੀ ਮੰਗਵਾਇਆ ਸੀ। ਜਦੋਂ ਉਹਨੂੰ ਅਰੈਸਟ ਕਰਾਂਗੇ ਤਾਂ ਉਸ ਤੋਂ ਹੀ ਗੱਲਾਂ ਸਾਹਮਣੇ ਆ ਗਈਆਂ ਕਿ ਅੱਗੇ ਕਿੱਥੇ ਦੇਣਾ ਸੀਗਾ ਇਹਨਾਂ ਨੇ।
ਰਾਜਸਥਾਨ ਤੋਂ ਲੈ ਕੇ ਆਏ, ਲੇਕਿਨ ਹੰਸਰੋ ਪਿੰਡ ਵਿੱਚ ਹੀ ਸੁਨਸਾਨ ਜਗ੍ਹਾ ਤੇ ਪਲਟੀ ਕਿਉਂ ਕਰਨਾ ਸੀ?
ਇਹ ਦਵਿੰਦਰ ਨੇ ਕਿਹਾ ਸੀਗਾ ਇਹਨਾਂ ਨੂੰ, ਇਹਨਾਂ ਤੋਂ ਜਿਹੜੀ ਪੁੱਛਗਿੱਛ ਤੋਂ ਮੁਤਾਬਿਕ ਕਿ ਦਵਿੰਦਰ ਨੇ ਜਿਹੜਾ ਇਹ ਲੋਕੇਸ਼ਨ ਚੂਜ਼ ਕੀਤੀ ਸੀ। ਜਦੋਂ ਦਵਿੰਦਰ ਅਰੈਸਟ ਹੋਏਗਾ ਤਾਂ ਇਹ ਸਾਰੇ ਵੀ ਜਿਹੜੇ ਖੁਲਾਸੇ ਹੋ ਜਾਣਗੇ।
ਕਿਤਨੇ ਪਰਚੇ, ਅਹ ਕਿੰਨੇ ਕਮਾਲ ਸੀ?
ਨਹੀਂ, ਪ੍ਰਾਈਸ ਦਾ ਨਹੀਂ ਹਜੇ ਸਾਨੂੰ ਕਲੀਅਰ ਹੈਗਾ।
ਕੀਮਤ ਕੀਮਤ ਦੱਸਿਆ ਨਹੀਂ ਕਿੰਨੇ ਕੁ ਲੈ ਗਿਆ ਸੀ?
ਹਾਂਜੀ, ਨਹੀਂ, ਉਹ ਹਜੇ ਪੁੱਛਗਿੱਛ ਕਰਨੀ ਬਾਕੀ ਹੈ ਜੀ, ਉਸ ਤੋਂ ਬਾਅਦ ਹੀ ਸਾਰਾ ਕਲੀਅਰ ਹੋਏਗਾ।
ਕੀਮਤ ਦੱਸਿਆ ਨਹੀਂ ਕਿੰਨੇ ਕੁ ਲੈ ਗਿਆ
ਇਹ ਮਾਲ ਸਰ ਲੋਕਲ ਵੰਡਣਾ ਸੀ ਜਾਂ ਕਿੱਥੇ ਵੰਡਣਾ ਸੀ?
ਇਹ ਸਾਰਾ ਜੀ ਇਹਦੀ ਹਜੇ ਪੁੱਛਗਿੱਛ ਦਾ ਪਾਰਟ ਹੈ। ਉਹ ਸਾਰਾ ਪੁੱਛਗਿੱਛ ਤੋਂ ਬਾਅਦ ਜਿੱਦਾਂ ਵੀ ਹੋਏਗਾ ਤੁਹਾਨੂੰ ਅਸੀਂ ਰਿਮਾਂਡ ਪੇਸ਼ ਕਰਨੇ ਹੁਣ ਪੇਸ਼ ਕਰਕੇ ਜਿਹੜਾ ਹੈਗਾ ਉਹਨਾਂ ਦਾ ਰਿਮਾਂਡ ਵੀ ਅਸੀਂ ਜਾਂ ਪੰਜਾਹ ਦਿਨ ਦਾ ਲਵਾਂਗੇ ਤਾਂ ਕਿ ਜਿਹੜਾ ਅੱਗੋਂ ਸਾਰਾ ਖੁਲਾਸਾ ਹੋਵੇ।
ਸੀ? ਰਿਮਾਂਡ ਕਿੰਨੇ ਕੁ ਮਿਲਿਆ ਸੀ? ਇਹ ਟਰੱਕ ਕਿੱਥੇ ਦਾ ਸੀ?
ਹਾਂਜੀ,
ਟਰੱਕ ਟਰੱਕ ਕਿੱਥੇ ਦਾ ਸੀ? ਲੋਕਲ ਟਰੱਕ ਸੀ ਕਿ ਬਾਹਰ?
ਨੰਬਰ ਹੀ
ਨੰਬਰੀ ਟਰੱਕ ਹੈਗਾ, ਇਹ ਪੰਜਾਬ ਦਾ ਟਰੱਕ ਹੈ, ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਦਾ ਟਰੱਕ ਹੈਗਾ। ਉਹ ਵੀ ਅਸੀਂ ਦੇਖਾਂਗੇ ਕਿਹਦੇ ਨਾਮ ਦੇ ਉੱਤੇ ਹੈਗਾ ਉਹ ਸਾਰਾ ਅਸੀਂ।
ਸਰ, ਜਿਹੜੇ ਹੌਟਸਪੌਟ ਪਿੰਡ ਹੈ, ਉਹਨਾਂ ਦੇ ਨਾਕੇ ਲੱਗੇ ਰਹਿਣਗੇ ਜਾਂ ਚੱਕ ਦਿੱਤੇ ਜਾਣਗੇ ਧੁੰਦ ਦੇ ਕਾਰਨ?
ਨਹੀਂ ਜੀ ਨਹੀਂ, ਬਿਲਕੁਲ ਜਿਹੜਾ ਹੈਗਾ ਹੌਟਸਪੌਟ ਪਿੰਡਾਂ ਦੇ ਵਿੱਚ ਜੋ ਵੀ ਸਾਡੀ ਕਾਰਵਾਈ ਚੱਲ ਰਹੀ ਹੈ ਜਿੱਥੇ ਕਿਤੇ ਅਸੀਂ।